ਆਪਾਂ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਬਾਤਾਂ ਕਰਨੀਆਂ ਨੇ, ਜੁੜ ਜਾਓ ਮੇਰਾ ਵੀਰ ਲਾਈਵ 'ਚ। ਤੇ ਆਪਣਾ ਜਿਹੜਾ ਵੀ ਆਪਣਾ ਨੁਕਸਾਨ ਹੋ ਰਿਹਾ ਲੋਕਾਂ ਦਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਫਾਜ਼ਿਲਕਾ ਸਾਈਡ ਤਾਂ ਕੋਈ ਵੀ ਕਿਸੇ ਦੀ ਮਦਦ ਵੀ ਨਹੀਂ ਕਰਦਾ। ਤੇ ਆਪਣੇ ਕੱਲ੍ਹ ਫਿਰ ਦੋ ਬੱਚੇ ਗਏ ਟਰਾਲੀ ਲੈ ਕੇ ਮਦਦ ਤੇ, ਤੇ ਪੱਠਿਆਂ ਦੀ ਇੱਕ ਟਰਾਲੀ ਲੈ ਕੇ ਵੱਢ ਕੇ। ਹੁਣ ਇਹ ਦੇਖੋ ਬਈ, ਇਹ ਦੇਖੋ, ਇਹ ਹੈ ਮੇਰਾ ਵੀਰ, ਇਹ ਦੇਖੋ ਜਿਹੜਾ ਵੀ ਬੰਦੇ ਗਏ ਸੀ ਫਲੱਡ ਵਾਲਿਆਂ ਦੀ ਮਦਦ ਕਰਨ, ਜਿਹੜੇ ਜ਼ਿਮੀਂਦਾਰ ਲੈ ਕੇ ਗਿਆ ਆਪਣੀ ਵੀਡੀਓ ਦੇਖ ਕੇ, ਆਪਣਾ ਕੱਲ੍ਹ ਦਾ ਲਾਈਵ ਦੇਖ ਕੇ, ਉਹ ਬੰਦੇ ਦਾ ਆਪਾਂ ਨੂੰ ਫੋਨ ਆਇਆ, ਕਹਿੰਦਾ ਵੀਰ ਜੀ ਤੁਹਾਡੀ ਵੀਡੀਓ ਦੇਖ ਕੇ ਮੈਂ ਹੜ੍ਹ ਵਾਲਿਆਂ ਦੀ ਮਦਦ ਕਰਨ ਲਈ ਗਿਆ ਜਾ ਰਿਹਾ, ਕਹਿੰਦਾ ਅੱਜ ਮੈਂ ਆਪਣੇ ਪੱਠਿਆਂ ਦੀ ਟਰਾਲੀ ਲੈ ਕੇ ਜਾ ਰਿਹਾ। ਤੇ ਇੱਕ ਹੋਰ ਬੇਸ਼ਰਮੀ ਦੀ ਗੱਲ ਦੱਸਦਾ ਵੀਰੇ, ਆਪਾਂ ਤੁਹਾਨੂੰ ਲਾਈਵ ਵਿਊ ਵੀ ਦਿਖਾਉਂਦੇ ਹਾਂ। ਬੇਸ਼ਰਮੀ ਦੀ ਗੱਲ ਕੀ ਦੱਸਦਾ ਮੇਰਾ ਵੀਰ, ਕਹਿੰਦਾ ਵੀਰੇ ਮੈਂ ਹੜ੍ਹ ਵਾਲਿਆਂ ਦੇ ਪੀੜਤਾਂ ਵਾਸਤੇ ਪੱਠਿਆਂ ਦੀ ਟਰਾਲੀ ਲੈ ਕੇ ਜਾਣੀ ਸੀ। ਕਹਿੰਦਾ ਮੈਂ ਗੁਰਦੁਆਰੇ 'ਚ ਅਨਾਉਂਸਮੈਂਟ ਕਰੀ, ਮੈਂ ਕਹਿੰਦਾ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਮੇਰੇ ਵੱਲੋਂ ਵੀ ਮੇਰਾ ਵੀਰ ਹੜ੍ਹ ਪੀੜਤਾਂ ਵਾਸਤੇ ਜਿਹੜਾ ਵੀ ਇਹ ਸਾਈਡ ਵਾਸਤੇ ਆਪਾਂ ਉਹਨਾਂ ਦੀ ਟਰਾਲੀ ਲੈ ਕੇ ਜਾਣੀ ਹੈ ਪੱਠਿਆਂ ਦੀ। ਤੇ ਕਹਿੰਦਾ ਲੋਕੀ ਨੂੰ ਮੈਂ ਕਿਹਾ ਵੀ ਮੇਰੇ ਨਾਲ ਵੱਧ ਤੋਂ ਵੱਧ ਪੱਠੇ ਵਢਵਾਉਣ ਵਾਸਤੇ ਆ ਜਾਓ, ਵੀ ਮੇਰੇ ਖੇਤ 'ਚ ਪੱਠੇ ਮੇਰੇ ਨੇ, ਵੀ ਤੁਸੀਂ ਹੜ੍ਹਾਂ ਵਾਲਿਆਂ ਵਾਸਤੇ ਪੱਠੇ ਵਢਾਉਣ ਲਈ ਆਓ। ਕਹਿੰਦਾ ਵੀ ਆਏ ਨਹੀਂ ਲੋਕ, ਕਹਿੰਦਾ ਇੰਨੇ ਲੋਕ ਮਤਲਬ ਪ੍ਰਸਤ ਹੋ ਗਏ। ਕਹਿੰਦਾ ਭਾਜੀ ਮੈਂ ਕਹਿੰਦਾ ਤੁਹਾਡੀ ਵੀਡੀਓ ਦੇਖ ਕੇ ਮੈਂ ਸੋਚਿਆ ਵੀ ਹੜ੍ਹ ਵਾਲਿਆਂ ਵਾਸਤੇ ਆਪਾਂ ਲੈ ਕੇ ਜਾਂਦੇ ਹਾਂ, ਵੀ ਪੱਠੇ ਲੈ ਕੇ ਜਾਂਦੇ ਹਾਂ। ਕਹਿੰਦਾ ਪੱਠੇ ਮੇਰੇ ਕੋਲ ਕਿੱਲਾ ਡੇਢ ਪੱਠਿਆਂ ਦਾ ਖੜਿਆ ਸੀ। ਕਹਿੰਦਾ ਮੈਂ ਗੁਰਦੁਆਰੇ ਗਿਆ, ਜਾ ਕੇ ਅਨਾਉਂਸਮੈਂਟ ਕਰਵਾਈ ਵੀ ਹੜ੍ਹਾਂ ਵਾਲਿਆਂ ਵਾਸਤੇ ਹਰਾ ਚਾਰਾ ਲੈ ਕੇ ਜਾਣਾ, ਪੱਠੇ ਵੱਢ ਕੇ ਖੜਨੇ ਨੇ, ਚਰੀ ਮੇਰੀ ਚਰੀ ਹੈ। ਕਹਿੰਦਾ ਲੋਕੀ ਮੱਛਰ ਤੋਂ ਡਰਦੇ ਮੁੰਡੇ ਆਏ ਹੀ ਨਹੀਂ ਗੇ, ਕੋਈ ਵਢਾਉਣ ਹੀ ਨਹੀਂ ਆਇਆ। ਕਹਿੰਦਾ ਲੈ ਕੇ ਮੈਂ ਜਾਣਾ ਸੀ ਟਰੈਕਟਰ ਟਰਾਲੀ ਮੇਰਾ। ਕਹਿੰਦਾ ਭਾਜੀ ਮੈਂ ਤੁਹਾਡਾ ਲਾਈਵ ਦੇਖ ਕੇ ਨਾ ਤੇ ਕਹਿੰਦਾ ਵੀ ਮੈਂ ਉਹ ਕਰਕੇ ਗਿਆ ਤੇ ਹੜਾ ਵੀ ਅਨਾਉਂਸਮੈਂਟ ਕਰਵਾਈ ਪਿੰਡ 'ਚ ਜਾ ਕੇ ਉਸੇ ਟਾਈਮ। ਕਹਿੰਦਾ ਸ਼ਾਮੀ ਮੈਂ ਤੁਹਾਡਾ ਪੰਜ ਛੇ ਵਜੇ ਕੱਲ੍ਹ ਲਾਈਵ ਦੇਖਿਆ। ਲਵ you ਹੈ ਸਾਰਿਆਂ ਨੂੰ, ਤੁਸੀਂ ਇੰਨੀ ਸਪੋਰਟ ਕਰਦੇ ਹੋ ਮੇਰੀ, ਮੈਂ ਸਾਰਿਆਂ ਨੂੰ ਬੇਨਤੀ ਹੈ ਸਪੋਰਟ ਕਰਿਆ ਕਰੋ। ਹੁਣ ਆਪਣੇ ਦੋ ਦਿਨ ਲਗਾਤਾਰ ਤਿੰਨ ਦਿਨ ਲਾਈਵ 'ਚ ਬੋਲਣ ਨਾਲ ਹੜ੍ਹਾਂ ਵਾਲਿਆਂ ਵਾਸਤੇ ਤੇ ਸਾਰਾ ਵੀ ਇੱਕ ਦੂਸਰੇ ਦੀ ਬੰਦੇ ਮਦਦ ਕਰ ਰਹੇ ਨੇ, ਹਨਾ, ਲੈ ਕੇ ਜਾ ਰਹੇ ਨੇ। ਪਰਸੋਂ ਇੱਕ ਰਾਸ਼ਨ ਦੀ ਟਰਾਲੀ ਲੈ ਕੇ ਗਏ, ਕੱਲ੍ਹ ਪੱਠਿਆਂ ਦੀ ਲੈ ਕੇ ਗਿਆ। ਤੇ ਉਹ ਬੰਦੇ ਦੀ ਤਰਾਸਦੀ ਕੀ ਦੱਸੂ ਤੁਹਾਨੂੰ, ਮੈਂ ਦੱਸ ਰਿਹਾ। ਕਿੱਦਾਂ ਭਾਜੀ? ਸ਼ਿਵ ਸ਼ੰਕਰ ਸ਼ਿਵ ਸ਼ੁਕਲਾ, ਵਧੀਆ ਭਾਜੀ, ਵਧੀਆ ਸ਼ੁਕਲਾ ਜੀ, ਵਧੀਆ ਜੀ। ਤੇ ਉਹ ਬੰਦਾ ਕਹਿੰਦਾ ਵੀਰ ਜੀ ਮੈਂ ਤੁਹਾਡੀ ਵੀਡੀਓ ਦੇਖ ਕੇ ਪੱਠਿਆਂ ਦੀ ਟਰਾਲੀ ਲੈ ਕੇ ਜਾਣੀ ਸੀ। ਕਹਿੰਦਾ ਮੈਂ ਲੋਕਾਂ ਨੂੰ ਜਾ ਕੇ ਕਿਹਾ, ਅਨਾਉਂਸਮੈਂਟ ਕਰਵਾਈ ਵੀ ਵੀਰੇ ਸਵੇਰੇ ਆਪਾਂ ਪੱਠੇ ਲੈ ਕੇ ਜਾਣੇ ਨੇ, ਵੱਧ ਤੋਂ ਵੱਧ ਮੁੰਡੇ ਖੁੰਡੇ ਪਹੁੰਚੋ, ਪੱਠੇ ਵਢਵਾਓ ਮੇਰੇ ਨਾਲ, ਵੀ ਟਰਾਲੀ 'ਚ ਲਦਵਾ ਦਿਓ ਤੇ ਮੈਂ ਲੈ ਕੇ। ਵਰਕ ਕੱਟਿਆ ਗਿਆ ਸੀ, ਮਾਫੀ ਚਾਹੁੰਦਾ ਮੇਰਾ ਵੀਰ, ਜੁੜ ਜੋ ਦੁਬਾਰਾ। ਤੇ ਉਹ ਬੰਦਾ ਕਹਿੰਦਾ ਮੈਂ ਅਨਾਉਂਸਮੈਂਟ ਕਰਵਾਈ ਵੀ ਵੱਧ ਤੋਂ ਵੱਧ ਬੰਦੇ ਆਓ, ਪੱਠੇ ਵਢਾਉਣੇ ਨੇ, ਤੇ ਕਹਿੰਦਾ ਕੋਈ ਆਇਆ ਹੀ ਨਹੀਂ, ਨੌਜਵਾਨ ਕੋਈ ਵੀ ਨਹੀਂ ਆਇਆ। ਤੇ ਹੁਣ ਅੱਗੇ ਤੁਹਾਨੂੰ ਆਪਾਂ ਘੱਗਰ ਦਾ ਲਾਈਵ ਦਿਖਾਉਂਦੇ ਹਾਂ। ਸਵੇਰੇ ਆਪਾਂ ਸ਼ਾਰਟ ਵੀ ਪਾਇਆ ਸੀ, ਪਰਸੋਂ ਦਾ ਵੀ ਸ਼ਾਰਟ ਨਾਲ ਅਟੈਚ ਕਰਿਆ ਸੀ ਵੀ ਘੱਗਰ ਜਿਹੜਾ ਸੀਗਾ ਆਪਾਂ ਇੱਕ ਬੂਟੀ ਦੀ ਨਿਸ਼ਾਨੀ ਰੱਖੀ ਸੀ, ਇੱਕ ਦੈੜੀ ਦੀ ਨਿਸ਼ਾਨੀ ਰੱਖੀ ਸੀ। ਆਪਾਂ ਦੋਸਤੋ ਤੁਹਾਨੂੰ ਲਾਈਵ ਘੱਗਰ ਦਿਖਾਉਂਦੇ ਆ, ਆਪਾਂ ਕੋਈ ਫੇਕ ਤਾਂ ਦਿਖਾਉਂਦੇ ਨਹੀਂਗੇ, ਪੁਰਾਣੀਆਂ ਵੀਡੀਓ ਐਡਿਟ ਕਰਕੇ ਚੱਕ ਚੱਕ ਕੇ। ਇੱਥੇ ਸਵੇਰੇ ਦੈੜੀ ਜੀ ਸੀ, ਥੋੜੀ ਥੋੜੀ ਨੰਗੀ ਜੀ ਸੀ। ਸਵੇਰੇ ਆਪਾਂ ਦਸ ਸਾਢੇ ਦਸ ਵਜੇ ਘੱਗਰ ਦੀ ਲਾਈਵ ਵੀਡੀਓ ਬਣਾਈ ਸੀ, ਪਰ ਹੁਣ ਤੁਹਾਨੂੰ ਆਪਾਂ ਫਿਰ ਲਾਈਵ ਦਿਖਾ ਰਹੇ ਹਾਂ ਘੱਗਰ, ਆਪਣੇ ਨਾਲ ਬਣੇ ਰਹੋ। ਤੁਹਾਨੂੰ ਆਪਾਂ ਲਾਈਵ ਘੱਗਰ ਦਿਖਾਉਂਦੇ ਹਾਂ। ਜਿਹੜੀ ਆਪਾਂ ਦੈੜੀ ਜੀ ਦਿਖਾ ਰਹੇ ਹਾਂ ਤੁਹਾਨੂੰ, ਜਿਹੜੀ ਦੈੜੀ ਸੀ ਨਾ, ਇੱਥੇ ਇੱਕ ਨੰਗੀ ਦੈੜੀ ਸੀਗੀ ਜਿਹੜੀ ਘੱਗਰ ਤੋਂ ਖਨੌਰੀ ਹੈੱਡ ਤੋਂ ਤੁਹਾਨੂੰ ਦੋਸਤ ਲਾਈਵ ਦਿਖਾ ਰਿਹਾ। ਇੱਥੇ ਦੈੜੀ ਜੀ ਨੰਗੀ ਜੀ ਸੀ, ਆਹ ਵਾਲੀ ਦੈੜੀ ਸੀ, ਆਪਾਂ ਪੁਰਾਣੇ ਮੇਰੇ ਸ਼ੋਰਟਾਂ ਦੇ ਵਿੱਚ ਦੇਖ ਸਕਦੇ ਹੋ। ਔਰ ਘੱਗਰ ਦੇ ਪੁਲ ਦੇ ਨਾਲੋਂ ਮਾੜਾ ਮਾੜਾ ਪਾਣੀ ਅਟੈਚ ਹੋ ਕੇ ਲੰਘ ਰਿਹਾ ਸੀਗਾ। ਇਧਰੋਂ ਅੱਗੋਂ ਸੂਰਜ ਪੈ ਰਿਹਾ, ਉਹਦੇ ਕਰਕੇ ਦਿੱਕਤ ਆ ਰਹੀ ਹੈ ਮੇਰਾ ਵੀਰ, ਮਾਫੀ ਚਾਹੁੰਦਾ, ਲਾਈਵ ਵੀ ਕੱਟਿਆ ਗਿਆ ਸੀ ਥੋੜਾ ਜਿਹਾ। ਤੇ ਇੱਕ ਆਪਾਂ ਇੱਧਰ ਆਈ ਦੀ ਨਿਸ਼ਾਨੀ ਲਾਈ ਸੀ ਆ ਵੀ ਜਿਹੜੀਆਂ ਝਾੜੀਆਂ ਜਿਹੀਆਂ ਨੇ, ਕਿਉਂ ਆਪਾਂ ਜੱਟਾਂ ਵਾਲਾ ਹਿਸਾਬ ਏ, ਕੋਈ ਆਪਾਂ ਨੂੰ ਕਿਊਸਕਾਂ ਦਾ ਹਿਸਾਬ ਨਹੀਂ ਪਤਾ, ਪੰਜਾਹ ਹਜ਼ਾਰ ਕਿਊਸਿਕ ਛੱਡਤਾ, ਵਾਧਾ ਛੱਡਤਾ ਵੀ ਨਾ, ਸਾਡੀਆਂ ਤਾਂ ਜੱਟਾਂ ਦੀਆਂ ਨਿਸ਼ਾਨੀਆਂ ਚੱਲਦੀਆਂ ਨੇ। ਆਹ ਜਿਹੜੀ ਮੈਂ ਤੁਹਾਨੂੰ ਬੂਟੀ ਦਿਖਾ ਰਿਹਾ, ਸਵੇਰੇ ਇਹ ਬੂਟੀ ਕਾਫੀ ਨੰਗੀ ਸੀ, ਯਾਨੀ ਕਿ ਜਿੱਥੇ ਪਾਣੀ ਚੱਲ ਰਿਹਾ ਇਹ ਤੋਂ ਫੁੱਟ ਫੁੱਟ ਨੀਵੀਂ ਸੀ। ਔਰ ਪਰਸੋਂ ਜਿਹੜਾ ਗੱਲ ਕੀਤੀ ਜਾਏ ਚਾਰ ਪੰਜ ਫੁੱਟ ਬੂਟੀ ਨੰਗੀ ਸੀ, ਕੱਲ ਤਿੰਨ ਕੁ ਫੁੱਟ ਪਾਣੀ ਵਧਿਆ, ਸਵੇਰੇ ਮਾੜੀ ਜੀ ਫੁੱਟ ਕੁ ਨੰਗੀ ਸੀ, ਹੁਣ ਇਸ ਟਾਈਮ ਉਹ ਵੀ ਨਹੀਂ ਹੈਗੀ ਫੁੱਟ, ਯਾਨੀ ਕਿ ਪਾਣੀ ਵੱਧ ਰਿਹਾ ਘੱਗਰ 'ਚ। ਕਿਉਂ ਵੱਧ ਰਿਹਾ? ਜਿਹੜਾ ਦੋਸਤੋ ਚੰਡੀਗੜ੍ਹ ਮੋਹਾਲੀ ਮੀਂਹ ਪਿਆ ਕੱਲ ਨੂੰ, ਉਹਦੇ ਨਾਲ ਪਾਣੀ ਵੱਧ ਰਿਹਾ। ਤੇ ਇੱਕ ਆਹ ਦੇਖੋ ਲੋਕ ਰਿਸਕ ਲੈ ਰਹੇ ਨੇ, ਕੀ ਰਿਸਕ ਲੈ ਰਹੇ ਨੇ ਤੁਸੀਂ ਆਪ ਦੇਖ ਸਕਦੇ ਹੋ। ਤੇ ਇਹ 'ਚ ਸੌ ਡੇਢ ਸੌ ਦੀ ਮੱਛੀ ਦੇ ਚੱਕਰ 'ਚ ਪੈਰ ਤਿਲਕ ਜੇ ਕਰ ਜੇ, ਕੌਣ ਜ਼ਿੰਮੇਵਾਰ ਹੈ? ਤੁਸੀਂ ਆਪ ਦੇਖ ਸਕਦੇ ਹੋ ਬਾਈ ਕਿੱਥੇ ਬੈਠਾ ਹੋਇਆ। ਆਹ ਦੇਖੋ ਇਹ ਬਾਈ ਕਿੱਥੇ ਬੈਠ ਕੇ ਮੱਛੀ ਮੱਛੀ ਫੜ ਰਿਹਾ, ਇੱਥੇ ਬੈਠ ਕੇ ਦੇਖੋ ਮੱਛੀ ਫੜ ਰਿਹਾ। ਇੱਕ ਸੌ ਦੀ ਮੱਛੀ ਦੇ ਲਾਲਚ 'ਚ ਬਾਈ ਨੁਕਸਾਨ ਕਰ ਰਿਹਾ ਆਪਣਾ। ਆਹ ਦੇਖੋ ਉਹ ਤਾਂ ਪੈਰ ਸਲਿੱਪ ਹੋ ਜੇ, ਤਿਲਕ ਜੇ ਕਰ ਜੇ, ਕੌਣ ਜ਼ਿੰਮੇਵਾਰ? ਫਿਰ ਪ੍ਰਸ਼ਾਸਨ ਨੂੰ ਗਾਲਾਂ ਕੱਢਣੀਆਂ, ਫਿਰ ਪ੍ਰਸ਼ਾਸਨ ਨੂੰ ਗਾਲਾਂ ਕੱਢਣੀਆਂ ਵੀ ਪ੍ਰਸ਼ਾਸਨ ਸਾਥ ਨਹੀਂ ਦਿੰਦਾ ਜੀ, ਐ ਨਹੀਂ ਕਰਦਾ, ਉਹ ਨਹੀਂ ਕਰਦਾ, ਹਨਾ। ਪ੍ਰਸ਼ਾਸਨ ਇਹਦੇ 'ਚ ਕੀ ਕਰੂਗਾ, ਲੱਤਾਂ ਖੜੀਆਂ ਕਰੂਗਾ? ਇਹ ਤੁਹਾਨੂੰ ਆਪ ਚਾਹੀਦਾ। ਇੱਕ ਪੰਜਾਹ ਸੌ ਦੀ ਮੱਛੀ ਦੇ ਲਾਲਚ 'ਚ ਬੰਦਾ ਆਪਣੀ ਜਾਨ ਦੇ ਨਾਲ ਖੇਡ ਰਿਹਾ। ਦੇਖੋ ਕਿੱਥੇ ਬੈਠਾ, ਲਓ ਇਹ ਇਸ ਤੋਂ ਜ਼ਿਆਦਾ ਜ਼ੂਮ ਕਿੰਨਾ, ਮੈਂ ਇਸ ਤੋਂ ਜ਼ਿਆਦਾ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਬੰਦਾ ਕਿੰਨਾ ਉਹ ਕਰ ਰਿਹਾ ਮੱਛੀ ਦੇ ਲਾਲਚ। ਔਰ ਸਵੇਰੇ ਇਹੀ ਬੰਦਾ ਸਾਈਕਲ ਉਰੇ ਖੜਿਆ ਸੀ ਤੇ ਉਹ ਉੱਥੇ ਖੜਿਆ ਸੀ। ਇਹ ਆਹ ਜਿਹੜੀ ਦੈੜੀ ਹੈ ਨਾ, ਇੱਥੇ ਖੜ ਕੇ ਮੱਛੀ ਫੜ ਰਿਹਾ ਸੀ, ਇੱਥੇ ਬੈਠਾ ਸੀ ਬੰਦਾ ਬਿਲਕੁਲ ਥੱਲੇ ਆ ਕੇ, ਯਾਨੀ ਕਿ ਪਾਣੀ ਵਧਿਆ, ਬਹੁ ਪਾਣੀ ਥੋੜਾ ਨਹੀਂ ਵਧਿਆ, ਬਹੁਤ ਵਧਿਆ। ਜੇ ਆਪਾਂ ਆਹ ਘੱਗਰ ਦੀ ਗੱਲ ਕਰ ਲਈਏ, ਆਹ ਵਾਲਾ ਜਿਹੜਾ ਲੇਵਲ ਏ, ਆਪਾਂ ਨਿਸ਼ਾਨੀ ਵਾਲਾ ਲੇਵਲ ਰੱਖਿਆ ਸੀ, ਇੱਥੇ ਦੈੜੀ ਜੀ ਜਿੱਥੇ ਸੂਰਜ ਪੈ ਰਿਹਾ, ਦੈੜੀ ਜੀ ਨੰਗੀ ਸੀ, ਹੁਣ ਉਹ ਦੈੜੀ ਬਿਲਕੁਲ ਡੁੱਬ ਚੁੱਕੀ ਹੈ। ਔਰ ਗੱਲ ਕੀਤੀ ਜਾਏ ਤਾਂ ਇੱਧਰ ਜਿਹੜਾ ਵੀ ਨਿਸ਼ਾਨੀ ਲਾਈ ਸੀ ਆਹ ਬੂਟੀ ਜੀ ਚਿੱਟੀ ਚਿੱਟੀ ਜੀ ਦੀ, ਇਹ ਬੂਟੀ ਦਾ ਵੀ ਬਹੁਤ ਪਾਣੀ ਵੱਧ ਚੁੱਕਿਆ ਹੈ। ਤੇ ਇੱਧਰ ਦੀ ਗੱਲ ਕੀਤੀ ਜਾਏ, ਔਰ ਪੁਲ ਦੇ ਨਾਲੋਂ ਖਹਿ ਕੇ ਪਾਣੀ ਲੰਘਦਾ ਸੀ, ਹੁਣ ਪੁਲ ਦੇ ਨਾਲ ਟੱਕਰ ਲੱਗ ਚੁੱਕੀ ਹੈ ਦੋਸਤੋ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਦਿਖਾਉਣ ਦੀ, ਅੱਗੋਂ ਸੂਰਜ ਪੈਣ ਦੇ ਕਰਕੇ ਪਤਾ ਨਹੀਂ ਲੱਗਦਾ। ਆ ਵੇਖੋ ਇੱਧਰੋਂ ਜਿਹੜਾ ਪੁਲ ਹੈ ਨਾ, ਥੱਲੋਂ ਦੀ ਮੰਨ ਲਓ ਘੱਗਰ ਨਿਕਲਦਾ, ਉੱਪਰ ਦੀ ਆ ਭਾਖੜਾ ਨਹਿਰ ਨਿਕਲਦੀ ਹੈ। ਕੋਸ਼ਿਸ਼ ਕਰਦਾ ਤੁਹਾਨੂੰ ਦਿਖਾਉਣ ਦੀ ਦੋਸਤੋ।
ਕੋਸ਼ਿਸ਼ ਕਰਦਾ ਤੁਹਾਨੂੰ ਦਿਖਾਉਣ ਦੀ ਜੇ ਦਿਖਾਇਆ ਜਾ ਸਕਦਾ। ਇਧਰੋਂ ਘੱਗਰ ਆ ਰਿਹਾ, ਇਧਰੋਂ ਘੱਗਰ ਆ ਰਿਹਾ ਤੇ ਇੱਧਰ ਅੱਗੇ ਜਾ ਰਿਹਾ ਜਾਖਲ ਵਾਲੀ ਸਾਈਡ, ਜਾਖਲ, ਸਰਦੂਲਗੜ੍ਹ, ਮਾਨਸਾ, ਇਸ ਸਾਈਡ ਘੱਗਰ ਮਾਰ ਕਰਦਾ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਡੇਲੀ ਆਪਾਂ ਪੰਜ ਵਜੇ ਲਾਈਵ ਲਾਉਂਦੇ ਹਾਂ, ਦਿਲ ਦੀਆਂ ਗੱਲਾਂ ਬਾਤਾਂ ਕਰਦੇ ਹਾਂ। ਘੱਗਰ ਤੁਹਾਨੂੰ ਖਨੌਰੀ ਹੈੱਡ ਤੋਂ ਦਿਖਾ ਰਿਹਾ। ਇਹ ਇਧਰੋਂ ਘੱਗਰ ਇੱਧਰ ਨੂੰ ਜਾ ਰਿਹਾ, ਸਰਦੂਲਗੜ੍ਹ, ਫਤਿਹ, ਮਾਨਸਾ, ਟੋਹਾਣਾ, ਹਿਸਾਰ ਇਸ ਸਾਈਡ ਜਾ ਰਿਹਾ। ਤੇ ਇੱਥੇ ਪੁਲ ਦੇ ਨਾਲ ਮਾੜਾ ਮਾੜਾ ਲੱਗਦਾ ਸੀ ਪਾਣੀ, ਹੁਣ ਬਿਲਕੁਲ ਪੁਲ ਦੇ ਨਾਲ ਟੱਕਰ ਲੱਗ ਚੁੱਕੀ ਹੈ, ਗੰਦ ਪਿੱਲ ਜਾਂ ਫਸ ਚੁੱਕਿਆ, ਉਹਦੇ ਕਰਕੇ ਵੀ ਜ਼ਿਆਦਾ ਉਹ ਹੋ ਜਾਂਦਾ। ਤੇ ਘੱਗਰ ਸਪੀਡ ਦੀ ਗੱਲ ਕੀਤੀ ਜਾਵੇ, ਸਪੀਡ ਸਵੇਰ ਨਾਲੋਂ ਬਹੁਤ ਤੇਜ਼ ਹੋਈ ਹੈ। ਜਿਹੜਾ ਕੱਲ ਚੰਡੀਗੜ੍ਹ ਦੇ ਵਿੱਚ ਮੀਂਹ ਪਿਆ ਦੋਸਤੋ, ਚੰਡੀਗੜ੍ਹ ਬਹੁਤ ਜ਼ਿਆਦਾ ਮੀਂਹ ਪਿਆ, ਪੰਚਕੂਲੇ ਬਹੁਤ ਜ਼ਿਆਦਾ ਪਿਆ, ਉਹ ਉਹਦੇ ਨਾਲ ਘੱਗਰ ਦਾ ਲੈਵਲ ਬਹੁਤ ਵਧਿਆ। ਮੇਰਾ ਵੀਰ ਇੱਕ ਤਾਂ ਫੋਨ ਆ ਜਾਂਦੇ ਨੇ ਵਾਰ-ਵਾਰ, ਮੇਰਾ ਕੰਮ ਹੈ ਜਿਹੜਾ ਕਿਸ਼ਤਾਂ ਦਾ, ਉਹਦੇ ਕਰਕੇ ਉਹ ਹੋ ਜਾਂਦਾ ਥੋੜ੍ਹਾ ਜਿਹਾ। ਤੇ ਮੇਰਾ ਵੀਰ ਬਣੇ ਰਹੋ, ਆਪਾਂ ਕਰਦੇ ਇੱਕ ਮਿੰਟ। ਘੱਗਰ ਤੋਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਆਪਾਂ ਖਨੌਰੀ ਹੈੱਡ ਤੋਂ। ਘੱਗਰ ਦੀ ਸਪੀਡ ਵੀ ਵਧੀ ਅੱਗੇ ਨਾਲੋਂ, ਤੇ ਜੇ ਗੱਲ ਕੀਤੀ ਜਾਏ ਪਾਣੀ ਦੇ ਲੈਵਲ ਦੀ, ਪਾਣੀ ਦਾ ਲੈਵਲ ਵੀ ਬਹੁਤ ਵਧਿਆ। ਤੇ ਗੱਲ ਆਪਾਂ ਕਰ ਰਹੇ ਸੀ ਹੜ੍ਹ ਪੀੜਤਾਂ ਵਾਲਿਆਂ ਵਾਸਤੇ ਜੋ ਆਪਣਾ ਟੈਗ ਲਾਇਆ ਹੋਇਆ। ਪਰਸੋਂ ਵੀ ਆਪਾਂ ਹੜ੍ਹ ਪੀੜਤਾਂ ਵਾਲਿਆਂ ਵਾਸਤੇ ਬੋਲੇ, ਕੱਲ੍ਹ ਵੀ ਬੋਲੇ, ਦੋ ਤਿੰਨ ਦਿਨ ਤੋਂ ਆਪਾਂ ਲਗਾਤਾਰ ਬੋਲ ਰਹੇ ਹਾਂ। ਤੇ ਮੈਨੂੰ ਬੰਦੇ ਦਾ ਫੋਨ ਆਇਆ, ਕਹਿੰਦਾ ਭਾਜੀ ਮੈਂ ਤੁਹਾਡੀ ਵੀਡੀਓ ਦੇਖ ਰਿਹਾ ਸੀ ਕੱਲ੍ਹ ਲਾਈਵ, ਤੇ ਹੜ੍ਹਾਂ ਵਾਲਿਆਂ ਵਾਸਤੇ ਕਹਿੰਦਾ ਮੈਂ ਸੋਚਿਆ ਕੁਛ ਨਾ ਕੁਛ ਕੀਤਾ ਜਾਏ। ਮੈਂ ਕਿਹਾ ਅੱਛਾ ਜੀ, ਚੰਗੀ ਗੱਲ ਹੈ ਵੀਰ, ਮੇਰੀ ਵੀਡੀਓ ਦੇਖ ਕੇ ਤੁਸੀਂ ਲਾਈਵ ਮੇਰਾ ਦੇਖ ਕੇ ਤੁਸੀਂ ਸੋਚਿਆ ਹਨਾ ਵੀ ਹੜ੍ਹਾਂ ਵਾਲਿਆਂ ਵਾਸਤੇ ਕੀਤਾ ਜਾਏ। ਕਹਿੰਦਾ ਪਰ ਵੀਰੇ ਇੱਕ ਦੁੱਖ ਬਹੁਤ ਹੋਇਆ। ਮੈਂ ਕਿਹਾ ਕੀ? ਕਹਿੰਦਾ ਮੈਂ ਨਾ ਵੀ ਉਹਨੂੰ ਕਿਹਾ, ਅਨਾਉਂਸਮੈਂਟ ਕਰਵਾਈ ਪਿੰਡ 'ਚ ਜਾ ਕੇ, ਕਹਿੰਦਾ ਵੀ ਮੈਂ ਅਨਾਉਂਸਮੈਂਟ ਕਰਵਾਤੀ ਵੀ ਹੜ੍ਹਾਂ ਵਾਲਿਆਂ ਵਾਸਤੇ ਨਾ ਵੀ ਪੱਠੇ ਲੈ ਕੇ ਜਾਣੇ ਨੇ, ਮੇਰੇ ਕੋਲ ਕਿੱਲਾ ਡੇਢ ਕਿੱਲਾ ਪੱਠਿਆਂ ਦਾ ਖੜਿਆ ਤੇ ਮੈਂ ਉਹ ਪੱਠੇ ਲੈ ਕੇ ਜਾਣੇ ਨੇ, ਤੇ ਤੁਸੀਂ ਮੇਰਾ ਵੀਰ ਵੱਧ ਤੋਂ ਵੱਧ ਬੰਦੇ ਮੁੰਡੇ ਖੁੰਡੇ ਆਓ ਤੇ ਆਪਾਂ ਪਾਣੀ ਉਹ ਕਰਨਾ ਵੀ ਪੱਠੇ ਵੱਢ ਕੇ ਖੜਨੇ ਨੇ। ਤੇ ਕਹਿੰਦਾ ਵੀ ਮੇਰਾ ਵੀਰ ਤੁਸੀਂ ਯਕੀਨ ਨਹੀਂ ਮੰਨਣਾ ਭਾਜੀ, ਕੋਈ ਵੀ ਮੁੰਡਾ ਖੁੰਡਾ, ਕੋਈ ਵੀ ਬੰਦਾ, ਕਹਿੰਦਾ ਕੋਈ ਵੀ ਬੰਦਾ, ਕੋਈ ਵੀ ਮੁੰਡਾ ਖੁੰਡਾ ਪਾਣੀ ਪੱਠੇ ਵੱਢਣ ਵੱਢਣ ਨਾਲ ਨਹੀਂ ਆਇਆ, ਵੀ ਮੱਛਰਾਂ ਤੋਂ ਡਰਦੇ ਬਸ। ਕਹਿੰਦਾ ਮੱਛਰਾਂ ਤੋਂ ਡਰਦਾ ਕੋਈ ਵੀ ਬੰਦਾ, ਕੋਈ ਵੀ ਮੁੰਡਾ ਪੱਠੇ ਵਢਾਉਣ ਨਹੀਂ ਆਇਆ ਮੇਰੇ ਨਾਲ। ਕਹਿੰਦਾ ਮੇਰੇ ਕੋਲ ਕਿੱਲਾ ਪੱਠਿਆਂ ਦਾ, ਮੈਂ ਤੁਹਾਡੀ ਵੀਡੀਓ ਦੇਖ ਕੇ ਕਹਿੰਦਾ ਵੀ ਮੈਂ ਕਿਹਾ ਆਹ ਦੇਖੋ ਬਈ ਪਾਣੀ ਬਹੁਤ ਵਧਿਆ ਹੋਇਆ, ਇੱਧਰ ਪੁਲ ਦੇ ਨਾਲ ਲੱਗ ਚੁੱਕਿਆ ਪਾਣੀ। ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਇੱਥੇ ਰੁੱਕ ਕੇ ਦਿਖਾਉਣ ਦੀ, ਜੇ ਇੱਧਰੋਂ ਸਾਫ਼ ਦਿਖ ਜੇ। ਤੇ ਇੱਧਰੋਂ ਸੂਰਜ ਆਉਣ ਕਰਕੇ ਮੰਨ ਲਓ ਵੀ ਬਹੁਤ ਉਹ ਹੋ ਰਿਹਾ ਦੋਸਤੋ। ਇੱਧਰੋਂ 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 ਇੱਧਰੋਂ। ਤੇ ਕਹਿੰਦਾ ਵੀ ਭਾਜੀ ਕੋਈ ਵੀ ਬੰਦਾ ਪੱਠੇ ਵਢਾਉਣ ਨਹੀਂ ਆਇਆ, ਮੱਛਰਾਂ ਤੋਂ ਡਰਦਾ ਕਹਿੰਦਾ। ਤੇ ਕਹਿੰਦਾ ਫਿਰ ਮੈਂ ਕੀ ਕੀਤਾ, ਮੈਂ ਕਹਿੰਦਾ ਵੀ ਜਿਹੜੇ ਸਾਡੇ ਜੀਰੀ ਚੋਂ ਨਦੀਨ ਕਢਾਉਣ ਵਾਲੇ ਬੰਦੇ ਸੀ, ਜੋਤਾ ਲਾਉਂਦੇ ਨੇ ਜਿਹਨਾਂ ਨੂੰ ਜੋਤਾ ਕਹਿੰਦੇ ਨੇ, ਕਹਿੰਦਾ ਫਿਰ ਮੈਂ ਉਹਨਾਂ ਕੋਲ ਗਿਆ। ਮੈਂ ਸੋਚਿਆ ਵੀ ਜਿੱਥੇ ਜੀਰੀ ਚੋਂ ਗੰਦ ਕੱਢਣ ਲਈ ਇੰਨੇ ਜੋਤੇ ਲੱਗ ਗਏ ਨੇ, ਇੱਕ ਸਮਝਾਂਗੇ ਇੱਕ ਦਿਨ ਹੋਰ ਲੱਗ ਗਿਆ। ਕਹਿੰਦਾ ਫਿਰ ਮੈਂ ਜੋਤਾ ਲਾਉਣ ਵਾਲੇ ਬੰਦਿਆਂ ਨੂੰ ਲੈ ਕੇ ਆਇਆ, ਉਹਨਾਂ ਨੇ ਪੱਠੇ ਵੱਢੇ, ਟਰਾਲੀ 'ਚ ਲਦਾਏ। ਕਹਿੰਦਾ ਫਿਰ ਮੈਂ ਬੰਦਾ ਲਾ ਕੇ ਨਾਲ ਕੁਤਰੇ ਕਤਰਾ ਕੇ ਅਸੀਂ ਸੋਚਿਆ ਵੀ ਐਦਾਂ ਹਿਸਾਬ ਦੇ ਪੱਠੇ ਹਨਾ ਬੰਦਿਆਂ ਨੂੰ ਚੱਕ ਕੇ ਖੜਨੇ ਔਖੇ ਨੇ, ਡੰਗਰਾਂ ਸਿੱਧੀ ਇੱਕ ਇੱਕ ਥੈਲਾ ਭਰ ਲਿਆ। ਕਹਿੰਦਾ ਵੀ ਥੈਲਾ ਭਰ ਕੇ ਲੈ ਜਾਣਗੇ। ਕਹਿੰਦਾ ਵੀ ਯਾਨੀ ਕਿ ਆਪਣੇ ਲਾਈਵ ਦਾ ਤੇ ਤੁਹਾਡੀ ਸਪੋਰਟ ਦਾ ਸਭ ਤੋਂ ਜ਼ਿਆਦਾ ਤੁਸੀਂ ਸ਼ੁਕਰਗੁਜ਼ਾਰ ਆ, ਮੈਂ ਤੁਹਾਡਾ ਸ਼ੁਕਰਗੁਜ਼ਾਰ ਆ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹਨਾ ਵੀ ਮੈਂ ਉਹ ਵੀ ਲਾਈਵ 'ਚ ਬੋਲਿਆ ਵੀ ਹੜ੍ਹ ਵਾਲਿਆਂ ਨੂੰ ਸਮੱਗਰੀ ਦੀ ਲੋੜ ਹੈ, ਵੀ ਆਪਣੇ ਆ ਘੱਗਰ ਤੁਹਾਨੂੰ ਜਿਹੜਾ ਮੈਂ ਦਿਖਾਇਆ ਵੀ ਘੱਗਰ ਏਰੀਏ ਦੇ ਵਿੱਚ ਉਹਨਾਂ ਨੇ ਛੇ ਛੇ ਮਹੀਨਿਆਂ ਦਾ ਰਾਸ਼ਨ ਇਕੱਠਾ ਕਰਤਾ, ਆਪਾਂ ਨੂੰ ਸ਼ਰਮ ਚਾਹੀਦੀ ਐ ਇੱਦਾਂ ਇੱਦਾਂ ਹਨਾ। ਤੇ ਉਹ ਬੰਦੇ ਦੇ ਮਨ 'ਚ ਵੀ ਆਇਆ, ਯਾਰ ਗੱਲ ਤਾਂ ਸਹੀ ਹੈ ਹਨਾ, ਵੀ ਸਾਡੇ ਰਾਸ਼ਨ ਘਰਾਂ 'ਚ ਇਹਨਾਂ ਨੇ ਛੇ ਛੇ ਮਹੀਨਿਆਂ ਦਾ ਇਕੱਠਾ ਕਰਤਾ ਸੀ ਹੜ੍ਹ ਪੀੜਤਾਂ ਵਾਸਤੇ, ਜਿੰਨੇ ਵੀ ਘੱਗਰ ਏਰੀਏ ਦੇ ਨਾਲ ਇਲਾਕਾ ਲੱਗਦਾ, ਸ ਆਪਣਾ ਸਰਦੂਲਗੜ੍ਹ ਹੋ ਗਿਆ, ਮਾਨਸਾ ਹੋ ਗਿਆ, ਤੇ ਘੱਗਰ ਦੇ ਨੇੜੇ ਨੇੜੇ ਦੇ ਜਿੰਨੇ ਵੀ ਪਿੰਡ ਨੇ, ਘੱਗਰ ਦਰਿਆ ਤੁਸੀਂ ਸਰਚ ਮਾਰ ਕੇ ਦੇਖ ਲਓ, ਉਹਦੇ ਨੇੜੇ ਨੇੜੇ ਜਿੰਨੇ ਵੀ ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ, ਇੱਕ ਪਿੰਡ 'ਚ ਨਹੀਂ, ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੇ ਰਾਸ਼ਨ ਵਾਧੂ ਇਕੱਠਾ ਕਰਤਾ ਸੀ। ਪਰ ਅੱਜ ਕੋਈ ਵੀ ਰਾਸ਼ਨ ਘਰੋਂ ਲੈ ਕੇ ਜਾਣ ਲਈ ਤਿਆਰ ਨਹੀਂ। ਉਹਨਾਂ ਨੂੰ ਇਹੀ ਡਰ ਹੈ ਵੀ ਘੱਗਰ ਦਾ ਵੀ ਸਾਡੇ ਆ ਗਿਆ ਤੇ ਅਸੀਂ ਕੀ ਕਰਾਂਗੇ। ਪਰ ਇਹ ਸੋਚੋ ਵੀ ਘੱਗਰ ਨਹੀਂ ਆਉਂਦਾ, ਕਿਉਂਕਿ ਕੱਲ੍ਹ ਸੁਖਨਾ ਲੇਕ 'ਚ ਪਾਣੀ ਵਧਿਆ ਕਈ ਦਿਨਾਂ ਤੋਂ ਬਾਅਦ, ਘੱਗਰ ਅੱਧਾ ਅੱਧਾ ਚੱਲ ਰਿਹਾ ਸੀ, ਕਈ ਦਿਨਾਂ ਤੋਂ ਬਾਅਦ ਸੁਖਨਾ ਲੇਕ 'ਚ ਪਾਣੀ ਵਧਿਆ, ਉਹਦੇ ਨਾਲ ਮੰਨ ਲਓ ਘੱਗਰ ਦਾ ਲੈਵਲ ਵੀ ਵਧਿਆ ਤੇ ਆਪਣੇ ਫਲੱਡ ਨਹੀਂ ਆਉਂਦਾ, ਬਹੁਤ ਘੱਟ ਚਾਂਸ ਨੇ, ਪਰਮਾਤਮਾ ਨਾ ਲਿਆਵੇ। ਹੁਣ ਉਹਨਾਂ ਦੇ ਤਾਂ ਜੋ ਬੀਤ ਰਹੀ ਹੈ ਹੜ੍ਹ ਵਾਲਿਆਂ ਦੇ ਵਿੱਚ, ਉੱਪਰ ਉਹਨਾਂ ਦੀ ਵੀਡੀਓ ਦੇਖਦੇ ਹਾਂ ਹਨਾ, ਤੇ ਆਪਣੇ ਖਾਲਸਾ ਏਡ ਵਾਲੇ ਵੀਡੀਓ ਦਿਖਾਉਂਦੇ ਨੇ ਜਾਂ ਕੋਈ ਵੀ ਆਪਾਂ ਦੇਖਦੇ ਰਹੇ, ਆਪਣੇ ਕੋਲ ਆਉਂਦੀਆਂ ਰਹਿੰਦੀਆਂ ਨੇ ਫੇਸਬੁੱਕ 'ਤੇ ਸਾਰਾ ਦਿਨ। ਤਾਂ ਉਹ ਕਹਿੰਦੇ ਨੇ ਵੀ ਬਈ ਡੰਗਰਾਂ ਦਾ ਬਹੁਤ ਬੁਰਾ ਹਾਲ ਹੈ, ਸਾਡੇ ਡੰਗਰ ਉਹ ਭੁੱਖੇ ਨੇ, ਉਹਨਾਂ ਨੂੰ ਮੂੰਹ ਖੁਰ ਦੀ ਬਿਮਾਰੀ ਹੋ ਰਹੀ ਹੈ ਫਲੱਡ ਦੇ ਨਾਲ, ਬੱਚੇ ਤੰਗ ਨੇ ਹਨਾ, ਤੇ ਬਹੁਤ ਬੁਰੇ ਹਾਲਤ ਨੇ। ਤੇ ਉਹਨਾਂ ਦੇਖ ਕੇ ਰੋਣ ਆਉਂਦਾ ਯਾਰ, ਜੇ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਲ ਇਹ ਹਾਲਤ ਹੋ ਜੇ ਤੇ ਆਪਾਂ ਕੀ ਇੱਦਾਂ ਹੀ ਚੁੱਪ ਬੈਠਾਂਗੇ? ਤੇ ਇਹੀ ਗੱਲਾਂ ਕੱਲ੍ਹ ਮੈਂ ਕਹੀਆਂ ਤੇ ਉਹ ਇਨਸਾਨ ਆਪਣੇ ਕਹਿਣ ਤੇ ਇੱਕ ਪਰਸੋਂ ਰਾਸ਼ਨ ਦੀ ਟਰਾਲੀ ਗਈ ਜੈਖਰ ਪਿੰਡ ਤੋਂ। ਉਹ ਗਲਤੀ ਇਹ ਹੋ ਗਈ, ਬੰਦੇ ਦਾ ਤੋਂ ਪਿੰਡ ਤੇ ਨਾਮ ਨਹੀਂ ਪੁੱਛਿਆ ਗਿਆ ਵੀ ਜਿਹੜਾ ਪੱਠੇ ਲੈ ਕੇ ਜਾ ਰਿਹਾ ਸੀ, ਨਹੀਂ ਤੇ ਆਪਾਂ ਉਹ ਵੀਰ ਦਾ ਧੰਨਵਾਦ ਹੈ
ਲਾਈਵ 'ਚ ਕਰਦੇ। ਤੇ ਮੇਰਾ ਵੀਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।